ਤੁਹਾਡੇ ਪਿੱਛੇ ਕੌਣ ਖੜਾ? ਜਿਹੜਾ ਪਾਰਟੀ ਦਾ ਐਲਾਨ ਹੋਇਆ, ਉਸ ਪਾਰਟੀ ਦੇ ਪਿੱਛੇ ਕੌਣ ਖੜਾਗਾ? ਕਿਹੜੀ ਏਜੰਸੀ ਦੀ ਪਾਰਟੀ ਹੈ ਜਾਂ ਕਿਹੜੇ ਲੋਕਾਂ ਦੀ ਪਾਰਟੀ?
ਇਹ ਕਿਹੜੀ ਏਜੰਸੀਆਂ ਹੁੰਦੀਆਂ ਜੀ ਪਾਰਟੀਆਂ? ਇਹ ਤਾਂ ਮੈਂ ਪਹਿਲੀ ਵਾਰੀ।
ਕਿਉਂਕਿ ਵਿਰੋਧੀ ਕਹਿੰਦੇ ਨੇ, ਕਹਿੰਦੇ ਕਿ ਏਜੰਸੀਆਂ ਦੇ ਵੱਲੋਂ ਇਕੱਠ ਕੀਤਾ ਜਾ ਰਿਹਾ। ਉਂਗਲਾਂ ਵੀ ਉਠਾਈਆਂ ਜਾਂਦੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਖਾਲਿਸਤਾਨੀ ਨੇ, ਅੰਮ੍ਰਿਤਪਾਲ ਸਿੰਘ ਸਾਡੇ ਤੋਂ ਅਲੱਗ ਹੋ ਕੇ ਚੱਲਦੇ ਨੇ। ਕਈ ਪੰਥਕ ਧਿਰਾਂ ਵੀ ਗੁੱਸੇ ਹੁੰਦਿਆਂ ਨਜ਼ਰ ਆਈਆਂ ਨੇ ਪਿਛਲੇ ਦਿਨਾਂ ਦੇ ਦੌਰਾਨ।
ਜੇ ਉੱਧਰ ਨੂੰ ਹੋ ਜਾਓ ਤਾਂ ਇੱਧਰ ਵਾਲੇ ਲੱਗ ਜਾਂਦੇ ਆ ਕਹਿਣ, ਜੇ ਇੱਧਰ ਨੂੰ ਹੋ ਜਾਓ ਤਾਂ ਉੱਧਰ ਵਾਲੇ।
ਧਿਰ ਦੀ ਜਿਹੜੀ ਲੜਾਈ ਆ, ਮੇਨ ਲੜਾਈ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਆ ਜਾਂ ਫਿਰ ਸਟੇਟ ਨਾਲ ਆ?
ਬਾਦਲ ਨਾਲ ਕਾਹਦੀ ਲੜਾਈ ਹੈ ਜੀ? ਬਾਦਲ ਤਾਂ ਖਤਮ ਹੋ ਗਿਆ।
ਅੱਗੇ ਹੁੰਦਾ ਸੀ ਕਿ ਇੱਕ ਅਕਾਲੀ ਦਲ ਆ ਉੱਨੀ ਸੌ ਵੀਹ ਦੇ ਵਿੱਚ, ਹੁਣ ਤਾਂ ਅਨੇਕਾਂ ਹੀ ਅਕਾਲੀ ਦਲ ਨੇ।
ਹਾਂ ਜੀ ਹਾਂ, ਸਾਡਾ ਇਹ ਹੈ ਵੀ ਲੋਕਾਂ ਨੇ ਸਾਨੂੰ ਸਮਰਥਨ ਦੇਤਾ, ਸੰਗਤ ਨੇ, ਅਸੀਂ ਅਕਾਲੀ ਦਲ ਬਾਅਦ ਚ ਬਣਾਇਆ।
ਸਿਮਰਜੀਤ ਸਿੰਘ ਮਾਨ ਤਾਂ ਸਿਮਰਜੀਤ ਸਿੰਘ ਮਾਨ ਦੇ ਨਾਲ ਤਾਂ ਕਿਸੇ ਟਾਈਮ ਭਾਂਡੇ ਸਾਂਝੇ ਰਹੇ ਨੇ ਤੁਹਾਡੇ।
ਸਾਡਾ ਹੈ ਹੀ ਨਹੀਂ ਮਾਨ ਨਾਲ। ਬਾਈ ਜੀ, ਮੇਰੇ ਕਦੀ ਭਾਂਡੇ ਸਾਂਝੇ ਨਹੀਂ ਰਹੇ, ਕਦੀ ਵੀ ਭਾਂਡੇ ਸਾਂਝੇ ਨਹੀਂ ਰਹੇ।
ਹਾਂ, ਆਉਣ ਵਾਲਾ ਸਮਾਂ ਕੋਈ ਅਜਿਹਾ ਬਣਿਆ ਕਿ ਸਾਰਾ ਅਕਾਲੀ ਦਲ ਇੱਕ ਪਲੇਟਫਾਰਮ ਤੇ ਇਕੱਠਾ ਹੋਵੇ, ਹੋ ਸਕਦਾ?
ਨਹੀਂ ਹੋ ਸਕਦਾ ਜੀ, ਮਤਲਬ ਹੀ ਨਹੀਂ। ਸਭ ਦਾ ਆਪਣਾ ਆਪਣਾ ਸਿਸਟਮ ਹੈ, ਬਾਹਰੋਂ ਚੇਨਾਂ ਜੁੜੀਆਂ ਹੋਈਆਂ। ਰੌਲਾ ਤਾਂ ਪ੍ਰਧਾਨਗੀ ਦਾ ਹੈ।
ਪਾਰਟੀਆਂ ਚਲਾਉਣ ਲਈ ਫੰਡ ਦੀ ਬੜੀ ਲੋੜ ਹੁੰਦੀ ਆ, ਤੁਹਾਡੇ ਕੋਲ ਫੰਡਿੰਗ ਕਿੱਥੋਂ ਆਏਗੀ?
ਫੰਡਿੰਗ ਚੋਣ ਲੜੀ ਹੈ, ਕਿੱਥੋਂ ਆਈ ਸੀ?
Punjabi News Corner ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਅਹਿਮ ਤੇ ਖਾਸ ਜਿਹੜੀ ਕਿ ਮੁਲਾਕਾਤ ਲੈ ਕੇ ਹਾਜ਼ਰ ਹੋਏ ਹਾਂ। ਸਮਾਂ ਬੇਸ਼ੱਕ ਥੋੜਾ ਮਿਲਿਆ ਤਾਂ ਪਰ ਸਮੇਂ ਥੋੜੇ ਦੇ ਵਿੱਚ ਬਹੁਤ ਹੀ ਵੱਡੀ ਗੱਲ ਕਰਾਂਗੇ। ਸਾਡੇ ਨਾਲ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਖਾਲਸਾ ਮੌਜੂਦਾ ਐਮਪੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਕ ਕਾਨਫਰੰਸ ਹੋਈ ਆ, ਸਿਆਸੀ ਕਾਨਫਰੰਸ ਕਹੀਏ ਜਾਂ ਪੰਥਕ ਕਾਨਫਰੰਸ ਕਹੀਏ? ਸਿਆਸੀ ਜੀ।
ਸਿਆਸੀ।
ਕਿਵੇਂ ਦਾ ਰਿਸਪੌਂਸ ਸੀ ਜਿਹੜਾ ਲੋਕਾਂ ਦਾ ਮਿਲਿਆ ਉਸ ਕਾਨਫਰੰਸ ਦੇ ਵਿੱਚੋਂ? ਕੀ ਲੱਗਦਾ ਹੈਗਾ ਜਿਹੜਾ ਪੰਜਾਬ ਦੇ ਲੋਕਾਂ ਦੇ ਲਈ ਆਗਾਜ਼ ਆ ਜਿਹੜਾ ਨਵੇਂ ਸਿਰੋਂ ਉੱਭਰੇਗਾ, ਨਵੇਂ ਸਿਰੋਂ ਜਿਹੜੀ ਨਵੀਂ ਤੁਸੀਂ ਪਾਰਟੀ ਐਲਾਨ ਕਰ ਕਰਕੇ ਆਏ ਹੋ, ਅਕਾਲੀ ਦਲ ਨੂੰ ਵੋਟ ਪਏਗੀ?
ਹਾਂ ਹਾਂ ਹਾਂ, ਠੀਕ ਰਹੇਗਾ, ਵਧੀਆ ਹੈ। ਹਾਂ, ਆਗਾਜ਼ ਕਰਕੇ ਆਏ ਆ, ਐਲਾਨ ਕੀਤਾ ਪਾਰਟੀ ਦਾ ਤੇ ਵਧੀਆ, ਮਹਾਰਾਜ ਚੜ੍ਹਦੀ ਕਲਾ ਕਰਨਗੇ।
ਜਿਵੇਂ ਸਟੇਜ ਦੇ ਉੱਪਰੋਂ ਤਕਰੀਰਾਂ ਦਿੱਤੀਆਂ ਗਈਆਂ, ਲੋਕਾਂ ਨੂੰ ਲਾਮਬੰਦ ਕਰਨ ਦੀ ਗੱਲ ਕੀਤੀ ਗਈ, ਮੇਨ ਮਕਸਦ ਕੀ ਸੀਗਾ ਇਸ ਕਾਨਫਰੰਸ ਦਾ ਜਾਂ ਇਸ ਪਾਰਟੀ ਦਾ ਐਲਾਨ ਕਰਨ ਦਾ?
ਆਹੀ ਹੈ ਵੀ ਲੋਕਾਂ 'ਚ ਜੋ ਲੋਕਾਂ ਦੀਆਂ ਸਮੱਸਿਆਵਾਂ ਹੈ ਉਹਨਾਂ ਦਾ ਹੱਲ ਕੀਤਾ ਜਾਵੇ, ਜੋ ਲੋੜਾਂ ਹੈ ਉਹਨਾਂ ਪੂਰਾ ਕੀਤੀਆਂ ਜਾਣ ਲੋਕਾਂ ਦੀਆਂ।
ਕੀ ਲੱਗਦਾ ਕਿੰਨਾ ਕੁ ਲੋਕ ਤੁਹਾਡਾ ਸਾਥ ਦੇਣਗੇ? ਕਿਉਂਕਿ ਲੋਕਾਂ ਦੇ ਵੱਲੋਂ ਜਿਹੜਾ ਕਿ ਲਗਾਤਾਰ ਉਂਗਲਾਂ ਵੀ ਉਠਾਈਆਂ ਜਾਂਦੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਖਾਲਿਸਤਾਨੀ ਨੇ, ਅੰਮ੍ਰਿਤਪਾਲ ਸਿੰਘ ਸਾਡੇ ਤੋਂ ਅਲੱਗ ਹੋ ਕੇ ਚੱਲਦੇ ਨੇ। ਕਈ ਪੰਥਕ ਧਿਰਾਂ ਵੀ ਗੁੱਸੇ ਹੁੰਦਿਆਂ ਨਜ਼ਰ ਆਈਆਂ ਨੇ ਪਿਛਲੇ ਦਿਨਾਂ ਦੇ ਦੌਰਾਨ।
ਉਹ ਪਤਾ ਨਹੀਂ ਜੀ, ਇਹ ਤਾਂ ਹੁਣ ਲੋਕਾਂ ਦਾ ਤੁਹਾਨੂੰ ਪਤਾ ਹੀ ਹੈ, ਇਹ ਤਾਂ ਕੋਈ ਨਾ ਕੋਈ ਕੁਛ ਨਾ ਕੁਛ, ਤੁਸੀਂ ਜੋ ਮਰਜ਼ੀ ਕਹਿ ਲਓ। ਜੇ ਉੱਧਰ ਨੂੰ ਹੋ ਜਾਓ ਤਾਂ ਇੱਧਰ ਵਾਲੇ ਲੱਗ ਜਾਂਦੇ ਆ ਕਹਿਣ, ਜੇ ਇੱਧਰ ਨੂੰ ਹੋ ਜਾਓ ਤਾਂ ਉੱਧਰ ਵਾਲੇ। ਇਹ ਤਾਂ ਤੁਸੀਂ ਕਦੇ ਸਾਰੀ ਦੁਨੀਆ ਨੂੰ ਸੈਟੀਸਫਾਈ ਕਰ ਹੀ ਨਹੀਂ ਸਕਦੇ ਜੀ।
ਤੁਹਾਡੀ ਧਿਰ ਦੀ ਜਿਹੜੀ ਲੜਾਈ ਆ, ਮੇਨ ਲੜਾਈ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਆ ਜਾਂ ਫਿਰ ਸਟੇਟ ਨਾਲ ਆ?
ਬਾਦਲ ਨਾਲ ਕਾਹਦੀ ਲੜਾਈ ਹੈ ਜੀ? ਬਾਦਲ ਤਾਂ ਖਤਮ ਹੋ ਗਿਆ।
ਹੂੰ
ਬਾਦਲ ਦਾ ਤਾਂ ਹੁਣ ਰਿਹਾ ਹੀ ਕੱਖ ਨਹੀਂ, ਬਾਦਲ ਨਾਲ ਕਾਹਦੀ ਲੜਾਈ? ਬਾਦਲ
ਲੱਗਦਾ ਵੀ ਖਤਮ ਹੋ ਗਿਆ, ਤੁਹਾਡੇ ਤੋਂ ਵੱਧ ਇਕੱਠ ਦਿਖਿਆ ਅੱਜ ਉਹਨਾਂ ਦਾ।
ਬਾਈ ਜੀ ਹੋਊਗਾ ਪੈਸੇ। ਤੁਸੀਂ ਇੱਕ ਗੱਲ ਨੋਟ ਕਰ ਲਿਓ, ਜਿੰਨੇ ਸਾਡੇ ਆਏ ਸੀ ਇਹ ਸਾਰੀ ਵੋਟ ਹੈ ਉਹਨਾਂ ਦੇ, ਜਿਹੜੇ ਆਏ ਸੀ ਉਹ ਵੋਟ 'ਚ ਨਹੀਂ ਕਨਵਰਟ ਹੋਣਾ, ਉਹ ਤਾਂ ਪੈਸੇ ਦੇ ਕੇ ਲਿਆਨੇ ਆ।
ਹੂੰ
ਨਾ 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 ਨਾ, ਆਹੀ ਦਾ ਡਿਫਰੈਂਸ ਹੈ ਜਿਹੜਾ ਤੁਸੀਂ ਮੈਟਰ ਕਰਦੇ। ਜੇ ਇਹਨਾਂ 'ਚ ਹੁਣ ਹੁੰਦਾ ਤਾਂ ਇਲੈਕਸ਼ਨਾਂ ਦਾ ਬਾਈਕਾਟ ਥੋੜੀ ਕਰਦੇ ਸੀ।
ਹੂੰ ਦੋ ਹਜ਼ਾਰ ਸਤਾਈ ਤੱਕ ਤੁਸੀਂ ਕਿੰਨੀ ਕੁ ਕਾਮਯਾਬ ਕਰੋਗੇ ਪਾਰਟੀ ਨੂੰ? ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਲੋਕਾਂ ਦੀ ਵਿੱਚੋਂ ਦੀ ਇਹ ਆਵਾਜ਼ ਆਈ ਕਿ ਅਸੀਂ ਇੱਕ ਵਾਰ ਤਾਂ ਸੀਐਮ ਆਪਣਾ ਦੇਖਣਾ ਚਾਹੁੰਦੇ ਆ।
ਸੀਐਮ ਆਪਣਾ ਮਤਲਬ
ਲੋਕ ਕਹਿੰਦੇ ਸੀਗੇ ਕਿ ਜਿਹੜੀ ਨਵੀਂ ਪਾਰਟੀ ਹੋਊਗੀ, ਕਈ ਲੋਕ ਸੋਸ਼ਲ ਮੀਡੀਆ ਤੇ ਇਹ ਪਾਉਂਦੇ ਸੀ ਕਿ ਦੋ ਹਜ਼ਾਰ ਸਤਾਈ ਤੱਕ ਜਿਹੜਾ ਕਿ ਸੀਐਮ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਹੋਣ ਜਾਂ ਸਰਬਜੀਤ ਸਿੰਘ ਖਾਲਸਾ ਹੋਣ, ਇਹ ਇਦਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ।
ਹਾਂ ਹਾਂ ਉਹੀ ਹੈ। ਨਹੀਂ, ਗੱਲ ਪਤਾ ਕੀ ਹੈ, ਜਿਹੜਾ ਅਕਾਲੀ ਦਲ ਬਾਦਲ ਹੈ ਇਹ ਤਾਂ ਖਤਮ ਹੈ ਹੁਣ। ਇਹਦੀ ਪਲੇਸ ਮਤਲਬ ਜਿਹੜਾ ਸਿੱਖ ਵੋਟ ਹੈ ਉਹਦੇ ਉਹਨੇ ਅਕਾਲੀ ਦਲ ਦੇ ਨਾਲ ਹੀ ਤੁਰਨਾ ਹੈ।
ਹੂੰ
ਜਿਹੜੀ ਜਮਾਤ ਹੈ ਹੁਣ ਸਿੱਖਾਂ ਦੀ ਅਕਾਲੀ ਦਲ, ਉਹ ਖਤਮ ਹੋ ਚੁੱਕੀ ਹੈ।
ਹੂੰ
ਹੁਣ ਅਕਾਲੀ ਦਲ ਦੀ ਲੋੜ ਸੀ ਸਿੱਖਾਂ ਨੂੰ, ਤਾਂ ਹੀ ਇਹ ਪਾਰਟੀ ਬਣਾਈ ਗਈ ਹੈ।
ਕਿੰਨੇ ਕੁ ਅਕਾਲੀ ਦਲਾਂ ਤੇ ਲੋਕ ਵਿਸ਼ਵਾਸ ਕਰਨ? ਕਿਉਂਕਿ ਅੱਗੇ ਹੁੰਦਾ ਸੀ ਕਿ ਇੱਕ ਅਕਾਲੀ ਦਲ ਆ ਉੱਨੀ ਸੌ ਵੀਹ ਦੇ ਵਿੱਚ, ਹੁਣ ਤਾਂ ਅਨੇਕਾਂ ਹੀ ਅਕਾਲੀ ਦਲ ਨੇ।
ਹਾਂ ਜੀ ਹਾਂ, ਹੁਣ ਗੱਲ ਪਤਾ ਕੀ ਹੈ, ਇਹ ਤੁਹਾਡਾ ਸਵਾਲ ਵਧੀਆ ਹੈ ਬਹੁਤ। ਗੱਲ ਇਹ ਹੈ ਵੀ ਜਿਹੜਾ ਤਾਂ ਬਾਕੀ ਅਕਾਲੀ ਦਲ ਬਣੇ ਹੈ, ਉਹ ਤਾਂ ਲੋਕੀ ਅਕਾਲੀ ਦਲ ਬਣਾ ਕੇ ਫੇਰ ਲੋਕਾਂ 'ਚ ਸਮਰਥਨ ਲੈਣ ਜਾਂਦੇ ਆ।
ਹੂੰ
ਸਾਡਾ ਇਹ ਹੈ ਵੀ ਲੋਕਾਂ ਨੇ ਸਾਨੂੰ ਸਮਰਥਨ ਦੇਤਾ, ਸੰਗਤ ਨੇ, ਅਸੀਂ ਅਕਾਲੀ ਦਲ ਬਾਅਦ 'ਚ ਬਣਾਇਆ।
ਹੂੰ
ਕੌਮ ਸਾਡੇ ਨਾਲ ਹੈ, ਅਸੀਂ ਅਕਾਲੀ ਦਲ ਬਾਅਦ 'ਚ ਬਣਾਇਆ।
ਤੁਹਾਡੇ ਪਿੱਛੇ ਕੌਣ ਖੜਾ? ਜਿਹੜਾ ਪਾਰਟੀ ਦਾ ਐਲਾਨ ਹੋਇਆ ਉਸ ਪਾਰਟੀ ਦੇ ਪਿੱਛੇ ਕੌਣ ਖੜਾ ਗਾ? ਕਿਹੜੀ ਏਜੰਸੀ ਦੀ ਪਾਰਟੀ ਹੈ ਜਾਂ ਕਿਹੜੇ ਲੋਕਾਂ ਦੀ ਪਾਰਟੀ ਹੈ?
ਇਹ ਕਿਹੜੀ ਏਜੰਸੀਆਂ ਹੁੰਦੀਆਂ ਜੀ ਪਾਰਟੀਆਂ? ਇਹ ਤਾਂ ਮੈਂ ਪਹਿਲੀ ਵਾਰੀ।
ਕਿਉਂਕਿ ਵਿਰੋਧੀ ਕਹਿੰਦੇ ਨੇ, ਕਹਿੰਦੇ ਕਿ ਏਜੰਸੀਆਂ ਦੇ ਵੱਲੋਂ ਇਕੱਠ ਕੀਤਾ ਜਾ ਰਿਹਾ।
ਵਿਰੋਧੀਆਂ ਵੱਲੋਂ ਇਕੱਠ ਕਿੱਥੋਂ ਹੋ ਜਾਊਗਾ ਜੀ? ਕੋਈ ਵਿਰੋਧੀਆਂ ਐਵੇਂ ਕਿਸੇ ਦੇ, ਜੇ ਨਾ ਮੈਂ ਇੱਕ ਗੱਲ ਦੱਸਾਂ ਤੁਹਾਨੂੰ, ਇਹ ਯਾਦ ਰੱਖ ਲਿਓ ਗੱਲ, ਜੇ ਕਿਸੇ ਬੰਦੇ ਦੇ ਵਿੱਚ ਸਮਰੱਥਾ ਹੋਵੇ ਨਾ ਇਕੱਠ ਕਰਨ ਦੀ, ਤਾਂ ਉਹ ਆਪ ਹੀ ਲੀਡਰ ਬਣ ਜਾਵੇ, ਹੋਰ ਨੂੰ ਨਾ ਬਣਾਵੇ।
ਹਾਂ ਹਾਂ ਹਾਂ
ਸਮਝ ਗਏ ਮੇਰੀ ਗੱਲ? ਜਿਹੜੇ ਬਾਕੀ ਗੱਲ ਹੈ, ਇਕੱਠ ਤਾਂ ਇੱਕ ਜਿੱਦਾਂ ਹੁਣ ਇਹਨਾਂ ਦਾ ਬਾਦਲਾਂ ਦਾ, ਸੁਖਬੀਰ ਉਹਨਾਂ ਦਾ ਸਿਸਟਮ ਬਣਿਆ ਹੋਇਆ, ਹਲੇ ਪ੍ਰੋਪਰ ਭੰਗ ਨਹੀਂ ਹੋਇਆ, ਉਹ ਉਹਦੇ ਸਿਰ ਤੇ ਇਕੱਠ ਤਾਂ ਕਰ ਲੈਂਦੇ ਆ, ਬੁਲਾ ਲੈਂਦੇ ਆ, ਪਰ ਉਹ ਜੇ ਤੁਸੀਂ ਕਹੋ ਵੀ ਉਹ ਵੋਟ 'ਚ ਕਨਵਰਟ ਹੋ ਜਾਊਗਾ, ਵੋਟ 'ਚ ਤਾਂ ਉਹ ਪੰਜ ਪਰਸੈਂਟ ਵੀ ਕਨਵਰਟ ਨਹੀਂ ਹੋਣਾ।
ਹੂੰ ਹੂੰ
ਉਹ ਤਾਂ ਸਭ ਖਾਣ ਪੀਣ ਵਾਲੇ ਆ, ਆਨੰਦ ਲੈਣਗੇ ਹੁਣ ਸ਼ਾਮ ਨੂੰ।
ਹੂੰ ਆਉਣ ਵਾਲਾ ਸਮਾਂ ਕਿਵੇਂ ਦੇਖਦੇ ਹੋ, ਭਵਿੱਖ ਕੀ ਦੇਖਦੇ ਹੋ ਪੰਜਾਬ ਦਾ?
ਭਵਿੱਖ ਤਾਂ ਵਧੀਆ ਹੀ ਹੋਊਗਾ ਜੀ, ਹਾਂ ਵਧੀਆ ਹੋਊਗਾ।
ਹੂੰ ਪੰਜਾਬ ਦੇ ਲੋਕਾਂ ਨਾਲ ਲੋਕ ਤੁਹਾਡੇ ਨਾਲ ਪੂਰੀ ਤਰ੍ਹਾਂ ਸਹਿਮਤ ਹੋਣਗੇ? ਕਿਉਂਕਿ ਇਸੇ ਜਿੱਥੇ ਆਪਾਂ ਖੜੇ ਆ ਇਸ ਹਲਕੇ ਦੇ ਵਿੱਚ ਗਿੱਦੜਬਾਹੇ ਦੇ ਵਿੱਚ ਭਾਈ ਸੁਖਰਾਜ ਸਿੰਘ ਨੂੰ ਸੱਤ ਸੌ ਮਹਿਜ ਵੋਟ ਪਈ ਆ।
ਫਿਰ ਉਹ ਅਕਾਲੀ ਦਲ ਮਾਨ ਵੱਲੋਂ ਪਈ ਹੈ ਨਾ, ਮੇਰੇ ਵੱਲੋਂ ਨਹੀਂ ਨਾ ਪਈ।
ਹਾਂ, ਸਪੋਰਟ ਤਾਂ ਤੁਹਾਡੀ ਕਰੀ ਉਹਨਾਂ ਨੇ ਇੱਕ ਟਾਈਮ।
ਬਾਈ ਜੀ ਮੈਂ ਇਹਦਾ ਕਹਿਦਾ ਵੀ ਮਾਨ ਦੇ ਕੈਂਡੀਡੇਟਾਂ ਨੂੰ ਵੋਟ ਨਾ ਪਾਇਓ,
ਕਾਰਨ ਕੀ ਆ? ਸਿਮਰਜੀਤ ਸਿੰਘ ਮਾਨ ਤਾਂ ਸਿਮਰਜੀਤ ਸਿੰਘ ਮਾਨ ਦੇ ਨਾਲ ਤਾਂ ਇਹ ਇੱਕ ਕਿਸੇ ਟਾਈਮ ਭਾਂਡੇ ਸਾਂਝੇ ਰਹੇ ਨੇ ਤੁਹਾਡੇ।
ਸਾਡਾ ਹੈ ਹੀ ਨਹੀਂ ਮਾਨ ਨਾਲ। ਬਾਈ ਜੀ, ਮੇਰੇ ਕਦੀ ਭਾਂਡੇ ਸਾਂਝੇ ਨਹੀਂ ਰਹੇ, ਕਦੀ ਵੀ ਭਾਂਡੇ ਸਾਂਝੇ ਨਹੀਂ ਰਹੇ।
ਹਾਂ,
ਉਹਨੇ ਆਪਣੇ ਮਤਲਬ ਲਈ ਮੈਨੂੰ ਟਿਕਟ ਦਿੱਤੀ ਹੈ, ਜਦੋਂ ਮੈਂ ਉਹਦੇ ਕੋਲ ਆਪਣੀ ਲੋੜ ਲਈ ਗਿਆ ਮੇਰੀ ਕਦੇ ਮਦਦ ਨਹੀਂ ਕੀਤੀ।
ਭਾਂਡੇ ਤਾਂ ਭਾਈਆਂ ਦੇ ਵੀ ਵੰਡੇ ਜਾਂਦੇ ਆ ਜੀ।
ਨਹੀਂ ਚੱਲ ਕੋਈ ਨਹੀਂ, ਉਹ ਤਾਂ ਮਤਲਬ ਮੇਰੀ ਕਦੇ ਉਹਨੇ ਮਦਦ ਨਹੀਂ ਕੀਤੀ ਮਾਨ ਨੇ।
ਜੇ ਆਉਣ ਵਾਲਾ ਸਮਾਂ ਕੋਈ ਅਜਿਹਾ ਬਣਿਆ ਕਿ ਸਾਰਾ ਅਕਾਲੀ ਦਲ ਇੱਕ ਪਲੇਟਫਾਰਮ ਤੇ ਇਕੱਠਾ ਹੋਵੇ, ਹੋ ਸਕਦਾ?
ਹਾਂ, ਨਹੀਂ ਹੋ ਸਕਦਾ ਜੀ, ਮਤਲਬ ਹੀ ਨਹੀਂ। ਸਭ ਦਾ ਆਪਣਾ ਆਪਣਾ ਸਿਸਟਮ ਹੈ, ਬਾਹਰੋਂ ਚੇਨਾਂ ਜੁੜੀਆਂ ਹੋਈਆਂ। ਜਦੋਂ ਪ੍ਰਧਾਨ ਹੀ ਰੌਲਾ ਤਾਂ ਪ੍ਰਧਾਨਗੀ ਦਾ ਹੈ। ਹੁਣ ਜਿੰਨੇ ਪ੍ਰਧਾਨ ਹੈ, ਮੈਂ ਤਾਂ ਮੰਗੀ ਨਹੀਂ ਪ੍ਰਧਾਨਗੀ।
ਤੁਹਾਡੇ 'ਚ ਵੀ ਪ੍ਰਧਾਨਗੀ ਦਾ ਰੌਲਾ?
ਮੈਂ ਤਾਂ ਮੈਂ ਤਾਂ ਕਦੇ ਤੁਸੀਂ ਮੇਰੀ ਆਹ ਤਾਂ ਅਕਾਲੀ ਦਲ ਹੁਣ ਬਣਿਆ ਹੈ, ਤੇ ਮੈਂ ਜਦੋਂ ਰੋਡੇ ਵੀ ਸਪੀਚ ਦਿੱਤੀ ਸੀ, ਪਹਿਲਾਂ ਵੀ ਦਿੱਤੀ ਹੈ, ਮੈਂ ਤਾਂ ਆਹੀ ਕਿਹਾ ਵੀ ਮੈਨੂੰ ਜਿੱਥੇ ਮਰਜ਼ੀ ਲਿਜਾ ਕੇ ਖੜਾ ਕਰ ਲਿਓ, ਮੈਂ ਤੁਹਾਡਾ ਸਾਥ ਦਊਂਗਾ, ਬਈ ਮੈਨੂੰ ਬਾਪੂ ਦੀ ਪ੍ਰਧਾਨਗੀ ਮਨਜ਼ੂਰ ਹੈ।
ਹਾਂ ਹਾਂ, ਕਿਉਂਕਿ ਪਾਰਟੀਆਂ ਚਲਾਉਣ ਲਈ ਫੰਡ ਦੀ ਬੜੀ ਲੋੜ ਹੁੰਦੀ ਆ, ਤੁਹਾਡੇ ਕੋਲ ਫੰਡਿੰਗ ਕਿੱਥੋਂ ਆਏਗੀ?
ਫੰਡਿੰਗ ਚੋਣ ਲੜੀ ਹੈ, ਕਿੱਥੋਂ ਆਈ ਸੀ?
ਕਿੱਥੋਂ ਆਈ ਸੀ? ਸਾਨੂੰ ਤਾਂ ਨਹੀਂ ਪਤਾ ਹੈ।
ਕੌਮ ਨੇ ਦਿੱਤੀ ਹੈ, ਹੁਣ ਵੀ ਕੌਮ ਹੀ ਹੁਣ ਵੀ ਕੌਮ ਹੀ ਦਊਗੀ।
ਹੁਣ ਵੀ ਉੱਥੇ ਆ ਜੀ। ਜੀ ਬਹੁਤ ਬਹੁਤ ਸ਼ੁਕਰੀਆ।
ਹਾਂ।
ਤਾਂ ਅਸੀਂ ਇਸ ਵਕਤ ਭਾਈ ਸਾਹਿਬ ਦੇ ਨਾਲ ਗੱਲ ਕਰ ਰਹੇ ਸੀ, ਐਮਪੀ ਨੇ ਮੌਜੂਦਾ ਸਰਬਜੀਤ ਸਿੰਘ ਖਾਲਸਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰਦੇ ਰਹਾਂਗੇ, ਤੁਸੀਂ ਜੁੜੇ ਰਹਿਣਾ Punjabi News Corner ਦੇ ਨਾਲ।